ਹੁਣ ਸਾਡੀ ਹਾਲਤ ਇਹ ਹੈ ਵੀ ਅਸੀਂ ਬਾਣੀ ਤਾਂ ਪੜ੍ਹਦੇ ਹਾਂ, ਪਰ ਬਾਣੀ ਨੂੰ ਪੁੱਛਦੇ ਨਹੀਂ ਆ, ਪੁੱਛਦੇ ਜੋਤਸ਼ੀਆਂ ਨੂੰ ਹੀ ਆ, ਪੁੱਛਦੇ ਪੁੱਛਣਾ ਦੇਣ ਵਾਲਿਆਂ ਕੋਲੋਂ ਹੀ ਆ। ਇਹ ਗੁਰਬਾਣੀ ਤੁਹਾਡੇ ਨਾਲ ਜੋੜਾ ਘਰ ਤੋਂ ਬਾਅਦ ਤੁਹਾਡੀ ਕਾਰ ਵਿੱਚ ਨਹੀਂ ਬਹਿੰਦੀ। ਇਹਨੂੰ ਪਤਾ ਹੈ ਵੀ ਇਹਨਾਂ ਨੇ ਘਰ ਜਾ ਕੇ ਮੈਨੂੰ ਪੁੱਛਣਾ ਦੱਸਣਾ ਹੀ ਨਹੀਂ ਹੈ। ਉੱਥੇ ਗੱਲਾਂ ਭੂਤਾਂ ਦੀਆਂ, ਪ੍ਰੇਤਾਂ ਦੀਆਂ, ਨਜ਼ਰ ਦੀਆਂ, ਅੰਧ ਵਿਸ਼ਵਾਸ ਦੀਆਂ, ਕਿਸੇ ਨੇ ਕੁਝ ਕੀਤਾ ਹੋਇਆ ਹੈ, ਕਿਸੇ ਨੇ ਸਾਡਾ ਕੰਮ ਬੰਨ੍ਹਤਾ ਹੈ, ਕਿਸੇ ਨੇ ਸਾਨੂੰ ਟੂਣਾ ਕਰ ਦਿੱਤਾ ਹੈ, ਗੁਆਂਢੀਆਂ ਦੀ ਬੁੱਢੀ ਆਈ ਸੀ, ਉਹਦੀ ਉਹਦੀ ਪੈਰਾਂ ਦੀ ਮਿੱਟੀ ਕਿਉਂ ਨਹੀਂ ਚੁੱਕੀ, ਵੀ ਦੱਸੋ ਜਿਹੜਾ ਸਵੇਰੇ ਜਪਜੀ ਪੜ੍ਹਿਆ ਉਹ ਕਿੱਥੇ ਗਿਆ। ਜਿਸ ਸਿੱਖ ਨੇ ਸਵੇਰੇ ਉੱਠ ਕੇ ਬਾਣੀ ਪੜ੍ਹ ਲਈ ਹੈ, ਉਹਨੂੰ ਇਹਨਾਂ ਚੀਜ਼ਾਂ ਦੀ ਤਾਂ ਪਰਵਾਹ ਹੀ ਨਹੀਂ ਕਰਨੀ ਚਾਹੀਦੀ। ਇਹ ਚੀਜ਼ਾਂ ਬੇਮਾਇਨਾ ਨੇ ਉਹਨਾਂ ਵਾਸਤੇ।